ਦਿਖਾਈਏ PHILIPPINES ਦੀ ਸਬਜੀ ਮੰਡੀ। ਤੇ ਇਹ ਜਿਹੜੇ ਤੁਸੀਂ ਖਾਲੀ ਸਟਾਲ ਦੇਖ ਰਹੇ ਹੋ, ਇਹ ਆਪਣਾ ਵੇਚ ਕੇ ਸਮਾਨ ਚਲੇ ਗਏ ਹੋਏ ਘਰੇ। ਜਿਨ੍ਹਾਂ ਦੇ ਨਹੀਂ ਵਿਕਦੇ, ਉਹ ਬੈਠੇ ਰਹਿੰਦੇ ਨੇ। ਤੇ ਜਿਹੜੇ ਸਪਰਿੰਗ ਰੋਲ ਹੁੰਦੇ ਨੇ, ਉਹ ਬਣਦੇ ਪਏ ਨੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਜੀ ਕੰਮ ਖਤਮ ਕਰਕੇ ਆ ਗਿਆ ਵਾਂ ਤੇ ਹੁਣ ਮੈਂ ਸੋਚਿਆ ਕਿ ਤੁਹਾਨੂੰ ਅੱਜ ਦਿਖਾਈਏ PHILIPPINES ਦੀ ਸਬਜੀ ਮੰਡੀ। ਆ ਗਏ ਆਪਾਂ ਫੋਰਚੂਨ ਮਾਰਕੀਟ ਮਰੀਲਾਓ ਤੇ ਸਾਹਮਣੇ ਹੈਗੀਆਂ ਫਰੂਟਾਂ ਦੀਆਂ ਦੁਕਾਨਾਂ ਤੇ ਫਰੂਟ ਵਗੈਰਾ ਲਾਈਨ ਦੇ ਵਿੱਚ ਲੱਗੇ ਹੋਏ ਨੇ। ਤੇ ਇਹ ਹੈਗੀ ਬੇਕਰੀ ਛੋਟੀ ਜੀ। ਇਹ ਇਹਨਾਂ ਦਾ ਕੋਈ ਦਿਨ ਆਣਾ ਹੈ ਤੇ ਇਸ ਕਰਕੇ ਮੋਮਬੱਤੀਆਂ ਵਗੈਰਾ ਉਹਨਾਂ ਨੇ ਸ਼ਹੀਦੀ ਦਿਹਾੜਾ ਜਿਹਾ ਮਨਾਉਣਾ। ਤੇ ਹੁਣ ਆਪਾਂ ਆ ਗਏ ਆ ਅੰਦਰ ਪਲਿੰਕੇ ਦੇ, ਪਲਿੰਕਾ ਕਹਿੰਦੇ ਇੱਥੇ ਸਬਜ਼ੀ ਮੰਡੀ ਨੂੰ। ਤੇ ਇੱਦਾਂ ਕੁਛ ਇੱਥੇ ਸਟੋਲ ਜਿਹੇ ਲੱਗੇ ਹੁੰਦੇ ਨੇ। ਇਹ ਸਾਰਾ ਹੈਗਾ ਮੀਟ, ਇੱਧਰ ਚਿਕਨ। ਦੇਖਦੇ ਹਾਂ ਹੁਣ ਆਪਾਂ। Magkano kilo? Magkano? 180 na lang.
Sinagad ko na nga eh.
180 na lang, kunin ko. Oh.
Ilan?
Sige, lahat. 185 ਕਹਿੰਦੇ ਸੀ ਤੇ 180 ਲਾਤਾ ਇਹਨੇ ਆਪਾਂ ਨੂੰ। ਤੇ ਮੈਂ ਇਹ ਚਾਰੇ ਮੁਰਗੇ ਲੈ ਲਏ ਨੇ ਤੇ ਹੁਣ ਇਹਦੀ ਸਕਿਨ ਉਤਾਰਨਗੇ ਤੇ ਕੱਟ ਕੇ ਦੇਣਗੇ ਆਪਾਂ ਨੂੰ। ਇੱਥੇ ਜ਼ਿਆਦਾਤਰ ਕੁੜੀਆਂ ਹੀ, lahat po ਸਾਰੇ, ਇੱਥੇ ਜ਼ਿਆਦਾਤਰ ਕੁੜੀਆਂ ਹੀ ਸਟਾਲਸ ਵਗੈਰਾ ਸਾਂਭਦੀਆਂ ਨੇ। ਤੇ Hindi, yan lang. One. Sige. ਇਹ ਆਪਣਾ ਟੋਟਲ ਬਣਿਆ ਚਾਰ ਮੁਰਗੇ 1150 ਰੁਪਏ ਦੇ। Sige, opo, chop po. ਤੇ ਇਹ ਜਿਹੜੇ ਤੁਸੀਂ ਖਾਲੀ ਸਟਾਲ ਦੇਖ ਰਹੇ ਹੋ, ਇਹ ਆਪਣਾ ਵੇਚ ਕੇ ਸਮਾਨ ਚਲੇ ਗਏ ਹੋਏ ਘਰੇ। ਤੇ ਕਿਉਂਕਿ ਇਸ ਟਾਈਮ ਦੁਪਹਿਰ ਦੇ 1:30 ਵੱਜ ਗਿਆ। ਤੇ ਦੇਖੋ ਹੁਣ ਜਿਵੇਂ ਉਹ ਉੱਧਰ ਹੱਥ ਧੋ ਕੇ ਸਫਾਈ ਕਰਕੇ ਜਾ ਰਹੇ ਨੇ। ਤੇ ਜਿਨ੍ਹਾਂ ਦੇ ਨਹੀਂ ਵਿਕਦੇ, ਉਹ ਬੈਠੇ ਰਹਿੰਦੇ ਨੇ ਤੇ ਜਿਨ੍ਹਾਂ ਦੇ ਵਿਕ ਜਾਂਦੇ, ਉਹ ਚਲੇ ਜਾਂਦੇ ਨੇ ਤੇ ਸ਼ਾਮ ਨੂੰ ਫਿਰ ਦੁਬਾਰਾ ਆ ਜਾਂਦੇ ਨੇ।
ਇੱਥੇ ਸਾਰਾ ਕੁਛ ਪਿਆ, ਜੇ ਤੁਸੀਂ ਇਕੱਲੀ ਛਾਤੀ ਲੈਣੀ ਹੋਵੇ ਤਾਂ ਛਾਤੀ ਲੈ ਸਕਦੇ ਹੋ। ਇਹ ਤਿੱਲੀਆਂ ਪੋਟਾਂ ਤੇ ਲੈਗ ਦੇ ਵਿੱਚ ਥਾਈ ਪਾਰਟ ਵੀ ਹੈ। ਉਹ ਜੇ ਤੁਸੀਂ ਧੌਣਾਂ ਲੈਣੀ ਹੋਵੇ, ਮੂੰਹ ਲੈਣਾ ਹੋਵੇ, ਧੌਣਾਂ ਵੀ ਮਿਲਦੀਆਂ ਨੇ ਤੇ ਡਰਮ ਸਟਿਕ ਵਗੈਰਾ ਵੀ ਅਲੱਗ ਮਿਲਦੇ ਨੇ। ਇੱਥੇ ਇੱਦਾਂ ਵੀ ਜੇ ਜੋ ਤੁਸੀਂ ਚਾਹੋਗੇ ਉਹ ਪਾਰਟ ਤੁਹਾਨੂੰ ਕੱਟ ਕਰਕੇ ਦੇ ਦੇਣਗੇ। ਕੋਈ ਇਹ ਜ਼ਰੂਰੀ ਨਹੀਂ ਵੀ ਤੁਸੀਂ ਸਾਰੇ ਦਾ ਸਾਰਾ ਲੈਣਾ ਜਾਂ ਨਹੀਂ। ਜਿਹੜਾ ਪਾਰਟ ਤੁਸੀਂ ਚਾਹੋਗੇ ਵੀ ਮੈਨੂੰ ਇਹ ਪਾਰਟ ਚਾਹੀਦਾ, ਉਹ ਮੁਰਗੇ ਦਾ ਉਹ ਪਾਰਟ ਮਿਲ ਜਾਏਗਾ ਜਾਂ ਕਿਸੇ ਹੋਰ ਚੀਜ਼ ਦਾ। ਇਹ ਹੁਣ ਮੈਂ ਅਲੱਗ-ਅਲੱਗ ਚਾਰੇ ਪਲਾਸਟਿਕ ਕਰਵਾ ਲੈਣ ਲੱਗਾ ਵਾਂ, ਤਾਂ ਕਿ ਜਦੋਂ ਦਿਲ ਕਰੇ ਉਦੋਂ ਇੱਕ ਪਲਾਸਟਿਕ ਕੱਢੋ ਫਰਿੱਜ ਦੇ ਵਿੱਚੋਂ ਤੇ ਬਣਾ ਲਓ। Tanggal po ito. ਚਰਬੀ ਅਲੱਗ ਉਤਾਰ ਦਿੰਦੇ ਨੇ, ਝੱਗਾ ਵੀ ਉਤਾਰਤਾ ਉਹਦਾ, ਚਮੜੀ ਉਤਾਰਤੀ। ਤੇ ਹਾਂਜੀ ਦੋਸਤੋ, ਆਪਣਾ ਸਾਰਾ ਚਿਕਨ ਕੱਟਿਆ ਗਿਆ, ਚਾਰ ਲਿਫਾਫੇ ਬਣ ਗਏ ਨੇ ਤੇ ਆਰਤੀ ਨੇ ਆਪਾਂ ਨੂੰ ਇੱਕ ਵੱਡੇ ਲਿਫਾਫੇ 'ਚ ਪਾਤਾ ਹੈ। ਤੇ ਹੁਣ ਕਰਦੇ ਹਾਂ ਆਪਾਂ ਪੇਮੈਂਟ। ਇਹ ਤਾਂ thank you. ਹਾਂਜੀ ਦੋਸਤੋ, ਚਿਕਨ ਲੈ ਲਿਆ ਹੋਇਆ ਤੇ ਇਹ ਦੇਖੋ, ਇਹ ਮੱਛੀਆਂ, ਤਿਲਾਪੀਆ ਕਹਿੰਦੇ ਇਹਨੂੰ। ਇੱਥੇ ਕਾਫੀ ਤਰ੍ਹਾਂ ਦੀਆਂ ਇੱਥੇ ਮੱਛੀਆਂ ਨੇ। ਤੇ ਇਹ ਦੋ ਹਿੱਸੇ ਨੇ ਇਹਦੇ, ਇੱਕ ਵੈਟ ਮਾਰਕੀਟ ਤੇ ਇੱਕ ਡਰਾਈ ਮਾਰਕੀਟ। ਇਹ ਹੁਣ ਇੱਥੋਂ ਡਰਾਈ ਮਾਰਕੀਟ ਸ਼ੁਰੂ ਹੋ ਜਾਏਗੀ। ਇੱਥੇ ਸਾਰਾ ਕੁਝ ਜਿਹੜਾ ਡਰਾਈ ਹੈ, ਐਗ ਵਗੈਰਾ, ਇਹਨਾਂ ਦੇ ਮਸਾਲੇ ਵਗੈਰਾ, ਆਟਾ, ਮੈਦਾ, ਸਾਰਾ ਕੁਝ ਜੋ ਵੀ ਹੈ ਡਰਾਈ ਆਈਟਮ ਪੈਕ ਹੁੰਦੀ ਹੈ, ਉਹ ਮਿਲਦੀਆਂ ਨੇ। ਇੱਦਾਂ ਕੁਛ ਇੱਥੇ ਦੁਕਾਨਾਂ ਬਣੀਆਂ ਹੋਈਆਂ। ਇਹ ਸਾਰਾ ਡਿਸਪੋਜ਼ਲ ਗਲਾਸ ਵਗੈਰਾ। ਇਹ ਦੇਖੋ, ਮੈਕਰੋਨੀ ਪਈ ਹੈ ਸਾਰੀ। ਤੇ ਇਹ ਸਾਰੀ ਡਰਾਈ ਮਾਰਕੀਟ ਹੈ ਇੱਥੇ। ਇਹ ਰਾਈਸ ਨੇ, ਇੱਧਰ ਵੀ ਇਹ ਖਿਡੌਣੇ ਵਗੈਰਾ ਸਭ ਇੱਥੇ। ਇੱਦਾਂ ਵੀ ਇਹਨਾਂ ਨੇ ਦੋ ਸੈਕਸ਼ਨ ਬਣਾਏ ਹੋਏ ਨੇ, ਇੱਕ ਡਰਾਈ ਮਾਰਕੀਟ ਤੇ ਇੱਕ ਵੈਟ ਮਾਰਕੀਟ। ਇਹ ਸਾਰੀ ਡਰਾਈ ਮਾਰਕੀਟ ਹੈ। ਇੱਥੇ ਛੋਟੀ ਮੋਟੀ ਤੁਸੀਂ ਸ਼ੋਪਿੰਗ ਕਰ ਸਕਦੇ ਹੋ, ਕੱਪੜੇ ਵਗੈਰਾ ਤੇ ਜੋ ਵੀ ਇੱਕ ਰਸੋਈ ਦਾ ਸਮਾਨ ਹੁੰਦਾ, ਉਹ ਸਾਰਾ ਇੱਥੋਂ ਖਰੀਦਿਆ ਜਾ ਸਕਦਾ ਹੈ, ਫਿਲੀਪੀਨੋ ਜਿਹੜਾ ਹੁੰਦਾ ਹੈ। ਨੂਰ ਵਾਸਤੇ ਹੁਣ ਬੱਸ ਜਿਹੀ ਲਈ ਹੈ ਗ੍ਰੀਨ ਵਾਲੀ, ਉਹਨੇ ਵੀ ਘਰੇ ਜਾ ਕੇ ਦੇਖਣਾ। Thank you. ਇੱਧਰ ਇਹ ਜਿਹੜੇ ਸਪਰਿੰਗ ਰੋਲ ਹੁੰਦੇ ਨੇ, ਉਹ ਬਣਦੇ ਪਏ ਨੇ। ਤੇਲ ਵਗੈਰਾ ਸਾਰਾ ਇੱਥੇ ਹੈ। ਇੱਧਰ ਹੈ ਜੀ ਹਰੀਆਂ ਸਬਜ਼ੀਆਂ, ਬੰਦ ਗੋਭੀ, ਸਾਰੇ ਸੈਕਸ਼ਨ ਬਣੇ ਹੋਏ ਇੱਦਾਂ, ਫਰੂਟ ਵਗੈਰਾ ਨੇ। ਇੱਧਰ ਮੀਟ ਮਿਲਦਾ ਵੇ ਸੂਰ ਦਾ।
ਇੱਦਾਂ ਹੀ ਲਾ ਕੇ ਬੈਠੇ ਹੁੰਦੇ ਨੇ। ਹੈਲੋ।
Yeah.
Magkano kilo? 3? Sige, isang kilo lang.
Wala mo.
Wag yan. Iba na lang. Ganito. Yan muna bawas.
Ano kaya?
ਤੇ ਇਹ ਜੀ ਪੇੜੇ ਸੂਰ ਦੇ, ਸੂਰ ਦਾ ਮੀਟ।
Why na?
Opo.
Adobo.
Opo. ਹੁਣ ਤੇ ਇਹਨੂੰ ਕੱਟ ਕੇ ਦੇ ਗਿਆ ਆਪਾਂ ਨੂੰ। Wag masyado malaki, ah.
Wag malaki.
O, konti lang, normal size lang.
Dami na.
ਸਾਰਾ ਇੱਧਰ ਸਾਰਾ ਕੁਝ ਹੀ ਮਿਲਦਾ ਇੱਥੇ। Thank you. ਇੱਦਾਂ ਦੀਆਂ ਮੱਛੀਆਂ ਬਣਾ ਬਣਾ ਕੇ ਰੱਖਦੇ ਨੇ ਛੋਟੀਆਂ ਛੋਟੀਆਂ, ਤੇ ਇਹ ਵੀ ਪਈਆਂ ਦੇਖੋ, ਇਹ ਲਿਫਾਫਿਆਂ ਦੇ ਵਿੱਚ ਇਹਨਾਂ ਨੇ ਰੱਖੀਆਂ ਹੋਈਆਂ। ਇਹ ਛੋਟੀਆਂ ਛੋਟੀਆਂ ਵੀ ਮੱਛੀਆਂ ਨੇ। ਇਹ ਰਾਈਸ ਦੇ ਨਾਲ ਖਾਂਦੇ ਨੇ। ਛੋਟੇ ਛੋਟੇ ਇੱਥੇ ਸਟਾਲ ਵੀ ਲੱਗੇ ਹੁੰਦੇ ਨੇ ਜੂਸ ਵਗੈਰਾ ਦੇ। ਤੇ ਸ਼ੋਮਾਈ ਜੂਸ ਵਗੈਰਾ ਸਭ। ਹਾਂਜੀ ਦੋਸਤੋ, ਹੁਣ ਆ ਗਏ ਆਪਾਂ ਬਾਹਰ ਤੇ ਸਮਾਨ ਲੈ ਲਿਆ ਸਾਰਾ ਤੇ ਇਹਨੂੰ ਟੰਗਦੇ ਆ। ਤੇ ਹਾਂਜੀ ਦੋਸਤੋ, ਇਹ ਸੀ philippines ਦੀ ਸਬਜੀ ਮੰਡੀ, ਕੁਛ ਇੱਦਾਂ ਦੀ ਹੁੰਦੀ ਹੈ। ਤੇ ਸਮਾਨ ਵੀ ਆਪਾਂ ਲੈ ਲਿਆ ਤੇ ਹੁਣ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you.